ਚੰਡੀਗੜ੍ਹ ਦੇ 43 ਬੱਸ ਸਟੈਂਡ ਦੇ ਬਾਥਰੂਮ 'ਚ ਮਿਲੀ ਬੱਚੀ ਦੇ ਮਾਮਲੇ 'ਚ ਹੋਇਆ ਵੱਡਾ ਖੁਲਾਸਾ। CCTV ਤਸਵੀਰਾਂ ਦੇ ਵਿੱਚ ਸਾਹਮਣੇ ਆਏ ਇੱਕ ਮੁੰਡਾ ਅਤੇ ਕੁੜੀ। On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਬੀਤੇ ਦਿਨੀ ਚੰਡੀਗੜ੍ਹ ਦੇ 43 ਬੱਸ ਸਟੈਂਡ ਤੋਂ ਇੱਕ ਖਬਰ ਸਾਹਮਣੇ ਆਈ ਸੀ, ਜਿਸ ਦੇ ਵਿੱਚ ਪਤਾ ਲੱਗਿਆ ਸੀ ਕਿ 7 ਦਿਨਾਂ ਦੀ ਮਾਸੂਮ ਬੱਚੀ ਨੂੰ ਚੰਡੀਗੜ੍ਹ ਦੇ 43 ਬੱਸ ਸਟੈਂਡ ਦੇ ਲੇਡੀਜ਼ ਬਾਥਰੂਮ ਦੇ ਵਿੱਚ ਕੋਈ ਛੱਡ ਗਿਆ ਹੈ। ਜਿਸ ਤੋਂ ਬਾਅਦ ਜਦੋਂ ਬੱਸ ਸਟੈਂਡ ਦੇ CCTV ਕੈਮਰੇ ਖੰਗਾਲੇ ਗਏ ਤਾਂ ਪਤਾ ਲੱਗਿਆ ਕਿ ਇੱਕ ਲੜਕਾ ਅਤੇ ਲੜਕੀ, ਜਿਨ੍ਹਾਂ ਦੇ ਹੱਥ ਦੇ ਵਿੱਚ ਇਹ ਬੱਚੀ ਚੁੱਕੀ ਹੋਈ ਸੀ ਅਤੇ ਉਹਨਾਂ ਦੇ ਵੱਲੋਂ ਬਾਥਰੂਮ ਦੇ ਵਿੱਚ ਛੱਡ ਕੇ ਉਹ ਮੌਕੇ ਦੇ ਉੱਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਲੜਕਾ ਤੇ ਲੜਕੀ ਦੀ CCTV ਤਸਵੀਰਾਂ ਦੇ ਵਿੱਚ ਪੂਰੀ ਪਹਿਚਾਣ ਹੋ ਰਹੀ ਹੈ ਅਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਕਤ ਲੜਕਾ ਅਤੇ ਲੜਕੀ ਦੀ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਹਾਲੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਲੜਕਾ ਅਤੇ ਲੜਕੀ ਕੌਣ ਹਨ, ਇਹਨਾਂ ਦਾ ਇਸ ਬੱਚੀ ਦੇ ਨਾਲ ਕੀ ਰਿਸ਼ਤਾ ਗਾ। ਇਸ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਕਦੋਂ ਤੱਕ ਇਸ ਤਰੀਕੇ ਦੇ ਨਾਲ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਿਆ ਜਾਵੇਗਾ ਜਾਂ ਕਦੋਂ ਤੱਕ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬਾਹਰ ਛੱਡ ਦਿੱਤਾ ਜਾਵੇਗਾ, ਲਾਵਾਰਸ ਕਰ ਦਿੱਤਾ ਜਾਵੇਗਾ। ਪਹਿਲਾਂ ਵੀ ਬਥੇਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਸੀ, ਪਰ ਜਿਸ ਤੋਂ ਬਾਅਦ ਜਦੋਂ ਕਾਨੂੰਨ ਦੇ ਵੱਲੋਂ ਸਖਤੀ ਵਰਤੀ ਗਈ ਤਾਂ ਉਸ ਤੋਂ ਬਾਅਦ ਅਜਿਹੇ ਮਾਮਲੇ ਘਟਣ ਲੱਗੇ। ਪਰ ਹੁਣ ਇਹ ਮਾਮਲਾ ਜਿਵੇਂ ਸਾਹਮਣੇ ਆਇਆ, ਇਸ ਤੋਂ ਬਾਅਦ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਮਾਹੌਲ ਜਿਹੜਾ ਇਸ ਗੱਲ ਨੂੰ ਲੈ ਕੇ ਹੈਰਾਨ ਕਰ ਦੇਣ ਵਾਲਾ ਪੈਦਾ ਹੋ ਗਿਆ ਅਤੇ ਲੋਕਾਂ ਨੇ ਇਸ ਦੇ ਉੱਤੇ ਕਾਫੀ ਜ਼ਿਆਦਾ ਸਵਾਲ ਵੀ ਖੜੇ ਕੀਤੇ ਅਤੇ ਅੱਜ ਦੇ ਦੌਰ ਦੇ ਵਿੱਚ ਵੀ ਅਜਿਹੇ ਲੋਕ ਰਹਿੰਦੇ ਹਨ, ਇਸ ਦੇ ਬਾਰੇ ਕਿਸੇ ਨੂੰ ਵੀ ਵਿਸ਼ਵਾਸ ਨਹੀਂ ਹੋ ਰਿਹਾ ਸੀ। ਪਰ ਜਿਵੇਂ ਇਹ CCTV ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਇਸ ਤੋਂ ਬਾਅਦ ਕਾਫੀ ਕੁਝ ਜਿਹੜਾ ਖੁਲਾਸਾ ਹੋਇਆਗਾ, ਕਾਫੀ ਕੁਝ ਸਾਹਮਣੇ ਆਏਗਾ। ਜਿਸ ਤਰੀਕੇ ਦੇ ਨਾਲ ਇਹ ਲੜਕਾ ਤੇ ਲੜਕੀ ਬੱਸ ਸਟੈਂਡ ਦੇ ਅੰਦਰ ਦਾਖਲ ਹੁੰਦੇ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹਨਾਂ ਦੇ ਹੱਥ ਦੇ ਵਿੱਚ ਬੱਚੀ ਚੁੱਕੀ ਹੋਈ ਆ, ਉਹ ਵੀ ਸਾਫ਼ ਕਲੀਅਰ ਨਜ਼ਰ ਆ ਰਿਹਾ। ਬੱਚੀ ਦੀ ਤਸਵੀਰ ਦੇਖ ਕੇ ਬਿਲਕੁਲ ਨੰਨੀ ਬੱਚੀ ਆ, ਤਕਰੀਬਨ 7 ਦਿਨਾਂ ਦੀ ਸਿਰਫ ਮਹਿਜ ਇਸ ਦੀ ਉਮਰ ਆ ਤੇ 7 ਦਿਨਾਂ ਦੀ ਬੱਚੀ ਨੂੰ ਬਾਥਰੂਮ ਦੇ ਵਿੱਚ ਛੱਡ ਕੇ ਜਿਹੜਾ ਉੱਥੋਂ ਚਲੇ ਜਾਣਾ ਅਤੇ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਜਦੋਂ ਸਫਾਈ ਕਰਮਚਾਰੀ ਬਾਥਰੂਮ ਦੇ ਅੰਦਰ ਦਾਖਲ ਹੁੰਦੇ ਆ ਸਫਾਈ ਕਰਨ ਦੇ ਲਈ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਕ ਬੱਚੀ 7 ਦਿਨਾਂ ਦੀ ਜੋ ਇੱਥੇ ਮਾਸੂਮ ਛੱਡੀ ਹੋਈ ਹੈ। ਜਦੋਂ ਡਾਕਟਰਾਂ ਨੂੰ ਜਿਹੜਾ ਇਸ ਦੇ ਬਾਰੇ ਸੂਚਿਤ ਕੀਤਾ ਜਾਂਦਾ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਤਾਂ ਮੌਕੇ ਤੇ ਪਹੁੰਚੀਆਂ ਟੀਮਾਂ ਦੇ ਵੱਲੋਂ ਜਦੋਂ ਜਾਂਚ ਕੀਤੀ ਜਾਂਦੀ ਆ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਬੱਚੀ ਦੀ ਉਮਰ ਤਾਂ ਹਜੇ ਤਕਰੀਬਨ 7 ਦਿਨਾਂ ਦੀ ਹੀ ਹੈ ਅਤੇ ਇਸ ਬੱਚੀ ਨੂੰ ਕੋਈ ਛੱਡ ਗਿਆ। ਜਿਸ ਤੋਂ ਬਾਅਦ CCTV ਕੈਮਰੇ ਖੰਗਾਲੇ ਜਾਂਦੇ ਨੇ ਤਾਂ CCTV ਕੈਮਰੇ ਖੰਗਾਲਣ ਤੋਂ ਬਾਅਦ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਆ। ਪਤਾ ਲੱਗਿਆ ਗਿਆ ਕਿ ਇੱਕ ਲੜਕਾ ਅਤੇ ਲੜਕੀ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਪੁਲਿਸ ਉਕਤ ਲੜਕਾ ਤੇ ਲੜਕੀ ਦੀ ਭਾਲ ਕਰ ਰਹੀ ਹੈ।